ਇਹਨਾਂ ਅੱਖਾਂ 'ਚੋਂ ਹੰਝੂ ਵੀ ਹੁਣ ਸੁੱਕ ਚੁੱਕੇ ਨੇ। ਦਿਲ ਜਿਵੇਂ ਪੱਥਰ ਹੀ ਹੋ ਚੱਲਿਆ। ਨਸ਼ਿਆਂ ਕਰਕੇ ਚਾਰ ਪੁੱਤ ਗੁਆ ਚੁੱਕੀ ਇਸ ਮਾਂ ਦੀ ਤਰਾਸਦੀ ਇਹ ਹੈ ਕਿ ਹੁਣ ਇਸ ਨੂੰ ਆਪਣੀ ਅਤੇ ਆਪਣੀ ਧੀ ਦੇ ਗੁਜ਼ਾਰੇ ਦੀ ਚਿੰਤਾ ਰਹਿੰਦੀ ਹੈ। ਉਹ ਧੀ ਜੋ ਦੇਖ ਨਹੀਂ ਸਕਦੀ। ਜੀ ਹਾਂ, ਤੁਸੀਂ ਸਹੀ ਸੁਣਿਆ। ਫਿਰੋਜ਼ਪੁਰ ਦੇ ਪਿੰਡ ਸੋਢੀ ਨਗਰ ਵਿੱਚ ਰਹਿਣ ਵਾਲੀ ਇਸ ਮਾਂ ਨੇ ਇੱਕ ਸਾਲ ਵਿੱਚ ਆਪਣੇ ਚਾਰ ਪੁੱਤ ਗੁਆ ਦਿੱਤੇ। ਜਿਸ ਬੁਢਾਪੇ ਵਿੱਚ ਤੁਰਨਾ ਫਿਰਨਾ ਵੀ ਔਖਾ ਹੁੰਦਾ ਹੈ, ਉਸ ਬੁਢਾਪੇ ਵਿੱਚ ਇਸ ਨੂੰ ਲੋਕਾਂ ਤੋਂ ਰੋਟੀ ਮੰਗਣ ਲਈ ਪਿੰਡ ਵਿੱਚ ਭਟਕਣਾ ਪੈਂਦਾ ਹੈ, ਜਿਸ ਤੋਂ ਬਾਅਦ ਜਾ ਕੇ ਦੋਵੇਂ ਮਾਵਾਂ ਧੀਆਂ ਨੂੰ ਰੋਟੀ ਨਸੀਬ ਹੁੰਦੀ ਹੈ। ਅਤੇ ਇਹ ਹਾਲਾਤ ਇਸ ਲਈ ਬਣੇ ਕਿਉਂਕਿ ਇਹਨਾਂ ਦੇ ਬੁਢਾਪੇ ਦੇ ਸਹਾਰਿਆਂ ਨੂੰ ਨਸ਼ਾ ਖਾ ਗਿਆ। ਮਾਤਾ ਆਖਦੀ ਹੈ ਕਿ ਜਦੋਂ ਤੱਕ ਸਿਰ ਤੇ ਪਿਤਾ ਦਾ ਸਾਇਆ ਸੀ, ਉਦੋਂ ਤੱਕ ਪੁੱਤਰ ਨਸ਼ੇ ਨਹੀਂ ਕਰਦੇ ਸਨ, ਪਰ ਪਿਤਾ ਦੀ ਮੌਤ ਤੋਂ ਬਾਅਦ ਨਸ਼ੇ ਦੀ ਦਲਦਲ ਵਿੱਚ ਅਜਿਹੇ ਫਸੇ ਕਿ ਇੱਕ ਤੋਂ ਬਾਅਦ ਇੱਕ ਚਾਰ ਪੁੱਤ ਮੌਤ ਦੇ ਮੂੰਹ ਵਿੱਚ ਚਲੇ ਗਏ। ਹਾਲੇ ਇੱਕ ਪੁੱਤ ਹੋਰ ਹੈ, ਪਰ ਉਹ ਪੁੱਛਦਾ ਹੀ ਨਹੀਂ।
ਨਸ਼ੇ ਖਾ ਖਾ ਮਰ ਗਏ, ਨਸ਼ੇ ਖਾ ਖਾ ਪੁੱਤਰ ਮਰ ਗਏ।
ਚਿੱਟਾ।
ਮੈਂ ਹੁਣ ਕਾਂ ਵਢਾ ਨਹੀਂ ਬੈਠੀ, ਨਾ ਕੋਈ ਕਮਾਉਣ ਵਾਲਾ, ਨਾ ਕੋਈ ਪੁੱਤਰ ਖਵਾਉਣ ਵਾਲਾ।
ਕੋਈ ਖਾਣ ਪੀਣ ਨੂੰ ਨਹੀਂ ਮਿਲਦਾ, ਕੁਛ ਨਹੀਂ ਮਿਲਦਾ। ਚਿੱਟਾ।
ਨਸ਼ੇ ਪਤਾ ਨਹੀਂ ਕਿੱਥੋਂ ਖਾਂਦੇ ਫਿਰੇ, ਕਿੱਥੋਂ ਨਹੀਂ ਖਾਂਦੇ ਫਿਰੇ। ਮੈਂ ਬਿਰਧ ਹੋ ਗਈ, ਪਿਓ ਮਰ ਗਿਆ। ਪਿਓ ਤੋਂ ਡਰਦੇ ਹੁੰਦੇ ਸੀ, ਮਾਵਾਂ ਤੋਂ ਨਾ ਮੈਥੋਂ ਡਰੇ ਨਾ ਕੁਛ ਹੈਂ।
ਮੁੰਡੇ ਕਿੰਨੇ ਸੀ?
ਮੁੰਡੇ ਪੰਜ ਸੀ ਜੀ।
ਪੰਜ ਜੀ, ਚਾਰ ਮਰ ਗਏ, ਇੱਕ ਸ਼ਹਿਰ ਰਹਿੰਦਾ, ਉਹ ਨਹੀਂ ਪੁੱਛਦਾ।
ਉਹ ਪੁੱਛਦਾ ਹੀ ਨਹੀਂ, ਪੁੱਛਦਾ ਨਹੀਂ।
ਉਹ ਨਾ ਉਹ ਤਾਂ ਦਰਜੀ ਏ।
ਹੁਣ ਕਿਵੇਂ ਇੱਥੇ ਗੁਜ਼ਾਰਾ ਕਰਦੇ ਹੋ?
ਪਰ ਕੋ ਕੁਛ ਨਹੀਂ, ਮੰਗ ਤੰਗ ਕੇ।
ਮੈਂ ਮੰਗ ਮੁੰਗ ਤੇ ਪੁੱਤਰ ਖਾ ਲੈਨੀ, ਤੁਹਾਡੇ ਘਰੋਂ ਲੈ ਆਂਦੀ,
ਮਾਤਾ ਜੀ ਚੁੱਪ।
ਤੇਰੇ ਵਗਰੇ ਤੋਂ ਤੂੰ ਦੇ ਦਿੱਤੇ, ਮੈਂ ਕਿਹਾ ਵੀਰੇ ਤੂੰ ਪੈਸੇ ਦੇ।
ਇੰਨੇ ਕੋਲ ਲੈ ਆਂਦੀ, ਇੰਨੇ ਕੋਲ ਲੈ ਆਂਦੀ।
ਬਜ਼ੁਰਗ ਮਾਤਾ ਦੇ ਗੁਆਂਢੀ ਵੀ ਉਹਨਾਂ ਦੇ ਮਾੜੇ ਹਾਲਾਤ ਬਿਆਨ ਕਰਦੇ ਨੇ। ਕਹਿੰਦੇ ਨੇ ਮਾਤਾ ਅਕਸਰ ਹੀ ਖਾਣ ਲਈ ਰੋਟੀ ਸਬਜ਼ੀ ਮੰਗਦੀ ਹੈ, ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਰਿਹਾ। ਇਲਾਕੇ ਵਿੱਚ ਵੀ ਨਸ਼ੇ ਦੇ ਹਾਲਾਤ ਅਜਿਹੇ ਨੇ ਕਿ ਆਸਾਨੀ ਨਾਲ ਨਸ਼ਾ ਮਿਲ ਜਾਂਦਾ ਹੈ।
ਕਾਫੀ ਦੇਰ ਤੋਂ ਇਹ ਪਰੇਸ਼ਾਨ ਨੇ। ਇਹਨਾਂ ਦੇ ਚਾਰ ਬੇਟੇ ਸੀਗੇ, ਚਾਰਾਂ ਦੀ ਡੈਥ ਹੋ ਚੁੱਕੀ ਹੈ। ਨਸ਼ਾ ਕਰਦੇ ਸੀਗੇ ਤੇ ਨਾਲ ਉਹਨਾਂ ਦੀ ਡੈਥ ਹੋ ਗਈ ਸੀਗੀ। ਕੋਈ ਸਹਾਰਾ ਨਹੀਂ ਹੈਗਾ ਗਾ। ਇੱਥੇ ਮੇਰੇ ਕੋਲ ਆ ਜਾਂਦੇ ਸੀਗੇ, ਸਾਨੂੰ ਚਾਹ ਦੇ ਦੇ, ਸਾਨੂੰ ਰੋਟੀ ਦੇ, ਸਬਜ਼ੀ ਦੇ ਦੇ। ਜਿਸ ਤਰ੍ਹਾਂ ਵੀ ਟਾਈਮ ਪਾਸ ਕਰਦੇ ਸੀ, ਕਦੇ ਕਿਤੋਂ ਕਦੇ ਕਿਤੋਂ ਟਾਈਮ ਪਾਸ ਕਰਦੇ ਸੀ। ਇੱਥੇ ਨਸ਼ਾ ਤਾਂ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਵਿਕਦਾ, ਬਹੁਤ ਜ਼ਿਆਦਾ।
ਨਸ਼ੇ ਦੇ ਕਿਵੇਂ?
ਘਰ ਘਰ ਹੀ ਵਿਕੀ ਜਾਂਦਾ, ਘਰ ਘਰ ਖਾਣ ਵਾਲੇ, ਘਰ ਘਰ ਵੇਚਣ ਵਾਲੇ। ਉਹਨਾਂ ਜੀ ਕੋਈ ਤਰ੍ਹਾਂ ਦਾ ਨਹੀਂ, ਬਸ ਸਭ ਕੁਛ ਮਿਲੀ ਭੁਗਤ ਚੱਲੀ ਜਾਂਦੀ ਹੈ ਜੀ।
ਨਸ਼ੇ ਨੂੰ ਰੋਕਣ ਵਿੱਚ ਨਾਕਾਮ ਸਰਕਾਰ ਇਸ ਮਾਤਾ ਦੇ ਪੁੱਤ ਤਾਂ ਵਾਪਸ ਨਹੀਂ ਲਿਆ ਸਕਦੀ, ਪਰ ਇਹਨਾਂ ਬੇਆਸਰਿਆਂ ਦੀ ਮਦਦ ਕਰ ਸਰਕਾਰ ਹੋਣ ਦਾ ਫਰਜ਼ ਤਾਂ ਨਿਭਾ ਹੀ ਸਕਦੀ ਹੈ। PTC News ਵੀ ਸਮਾਜ ਸੇਵੀ ਜਥੇਬੰਦੀਆਂ, ਪ੍ਰਸ਼ਾਸਨ ਅਤੇ ਸਰਕਾਰ ਨੂੰ ਇਹ ਅਪੀਲ ਕਰਦਾ ਹੈ ਕਿ ਇਹਨਾਂ ਮਾਵਾਂ ਧੀਆਂ ਦੀ ਬਾਂਹ ਫੜੀ ਜਾਏ ਅਤੇ ਇਹਨਾਂ ਦੀ ਗੁਜ਼ਰ ਬਸਰ ਦਾ ਇੰਤਜ਼ਾਮ ਕੀਤਾ ਜਾਏ। Sarabjit Singh, P T C News, Firozpur.